ਅੱਜ ਬਹੁਤ ਹੀ ਵੱਡੇ ਸੰਕਟ ਸਾਡਾ ਪੰਜਾਬ ਘਿਰਿਆ ਨਜ਼ਰ ਆ ਰਿਹਾ। ਇੰਨਾ ਤਾਂ ਬੁਰਾ ਹਾਲ ਅਠਾਸੀ 'ਚ ਨਹੀਂ ਸੀ ਹੋਇਆ। ਪੰਜਾਬ ਦੇ ਵਿੱਚ ਕੋਈ ਵੀ ਜਿੱਥੇ ਵੀ ਦਰਿਆ ਨੇੜੇ ਲੱਗਦੇ ਆ, ਨਹਿਰਾਂ ਜਾਂਦੀਆਂ, ਕੋਈ ਇਲਾਕਾ ਇਸ ਵੇਲੇ ਪੰਜਾਬ ਦਾ ਹੜ੍ਹਾਂ ਤੋਂ ਨਹੀਂ ਬਚਿਆ।
ਪਾਣੀ ਆ ਗਿਆ,
ਇਹਨਾਂ ਨੇ ਟਾਈਮ ਸਿਰ ਫਲੱਡ ਗੇਟ ਨਹੀਂ ਖੋਲ੍ਹੇ।
ਪਾਣੀ ਆ ਰਿਹਾ, ਪਾਣੀ
ਇਹ ਜਦੋਂ ਪੂਰਾ ਭਰ ਜਾਂਦਾ, ਜਾਂ ਤਾਂ ਜਾਣ ਕੇ ਪਾਣੀ ਇਕੱਠਾ ਕਰਕੇ ਇੱਕਦਮ ਇਹ ਛੱਡਦੇ ਆ ਤਾਂ ਕਿ ਲੋਕਾਂ ਨੂੰ ਉਹਨਾਂ ਦਾ ਨੁਕਸਾਨ ਹੋ ਸਕੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਰਾਹਤ ਵਾਸਤੇ, ਹੜ੍ਹ ਪੀੜਤਾਂ ਦੇ ਵਾਸਤੇ ਉਹਨਾਂ ਨੇ ਦੋ ਕਰੋੜ ਦੀ ਰਾਸ਼ੀ ਜਿਹੜੀ ਜਾਰੀ ਕੀਤੀ ਆ।
ਪੰਜਾਬ ਵਿੱਚ ਲਗਾਤਾਰ ਹੜ੍ਹਾਂ ਦੇ ਨਾਲ ਸਥਿਤੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ ਤੇ ਖਾਸ ਤੌਰ ਤੇ ਜੇਕਰ ਅਨੰਦਪੁਰ ਸਾਹਿਬ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਅਨੰਦਪੁਰ ਸਾਹਿਬ ਦੇ ਵਿੱਚ ਵੀ ਬਹੁਤ ਸਾਰੇ ਪਿੰਡ ਜਿਹੜੇ ਸਤਲੁਜ ਦਰਿਆ ਦੇ ਪਾਣੀ ਦੀ ਮਾਰ ਹੇਠ ਨੇ। ਇਸ ਸਮੇਂ ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਤੇ ਸ਼੍ਰੋਮਣੀ ਕਮੇਟੀ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਸ਼੍ਰੋਮਣੀ ਕਮੇਟੀ ਵੱਲੋਂ ਕੀ ਕਾਰਜ ਕੀਤੇ ਜਾ ਰਹੇ ਨੇ ਤੇ ਸ਼੍ਰੋਮਣੀ Akali Dal ਦੇ ਵੱਲੋਂ ਖਾਸ ਤੌਰ ਤੇ ਕੀ ਕਾਰਜ ਕੀਤੇ ਜਾ ਰਹੇ ਨੇ ਹੜ੍ਹ ਪੀੜਤ ਲੋਕਾਂ ਨੂੰ ਕੁਝ ਰਾਹਤ ਦੇਣ ਦੇ ਲਈ ਤੇ ਸਰਕਾਰ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ। ਗੱਲਬਾਤ ਕਰਦੇ ਹਾਂ ਭਾਈ ਚਾਵਲਾ ਦੇ ਨਾਲ। ਚਾਵਲਾ ਸਾਹਿਬ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹਾਲਾਤ ਹੜ੍ਹਾਂ ਦੇ ਨਾਲ ਬਣੇ ਨੇ, ਸਭ ਤੋਂ ਪਹਿਲਾਂ ਤੁਹਾਡਾ ਕੀ ਕਮੈਂਟ ਹੈ ਇਹਦੇ ਬਾਰੇ?
ਦੇਖੋ, ਅੱਜ ਬਹੁਤ ਹੀ ਵੱਡੇ ਸੰਕਟ ਸਾਡਾ ਪੰਜਾਬ ਘਿਰਿਆ ਨਜ਼ਰ ਆ ਰਿਹਾ। ਤੁਸੀਂ ਦੇਖ ਰਹੇ ਆ ਕਿ ਹੜ੍ਹ ਪਹਿਲਾਂ ਅਠਾਸੀ ਦੇ ਹੜ੍ਹਾਂ ਦੀ ਬੜੀ ਭਾਰੀ ਜ਼ਿਕਰ ਹੁੰਦਾ ਹੈ, ਲੇਕਿਨ ਇਹ ਹੜ੍ਹ ਉਸ ਤੋਂ ਵੀ ਜ਼ਿਆਦਾ ਜਿਹੜੇ ਦੱਸਣ ਵਾਲੇ ਦੱਸਦੇ ਆ ਕਿ ਇੰਨਾ ਤਾਂ ਬੁਰਾ ਹਾਲ ਅਠਾਸੀ 'ਚ ਨਹੀਂ ਸੀ ਹੋਇਆ।
ਜੀ।
ਪਾਣੀ ਤਾਂ ਬੜਾ ਉਦੋਂ ਵੀ ਆਇਆ, ਨੁਕਸਾਨ ਬਹੁਤ ਹੋਏ, ਪਰ ਇਸ ਵਾਰ ਤਾਂ ਬਹੁਤ ਭਾਰੀ ਹੜ੍ਹ, ਔਰ ਇਹ ਹੜ੍ਹ ਜ਼ਿਆਦਾ ਜਿਹੜੇ ਆ ਉਹ ਜਿੱਥੇ ਬਰਸਾਤ ਬੜੀ ਲਗਾਤਾਰ ਲੱਭੀ ਹੋਈ ਹੈ, ਉੱਥੇ ਜਿਹੜੇ ਸਾਡੀ ਸਰਕਾਰ ਦੀ ਮਿਸਮੈਨੇਜਮੈਂਟ, ਕੇਂਦਰ ਸਰਕਾਰ ਦੀ ਅਤੇ ਪੰਜਾਬ ਸਰਕਾਰ ਦੀ, ਮੈਨੂੰ ਗੱਲ ਕਹਿਣ 'ਚ ਕੋਈ ਹਰਜ ਨਹੀਂ, ਕਿਉਂਕਿ ਜਿਹੜਾ ਸਾਡੇ ਫਲੱਡ ਗੇਟ ਆ ਭਾਖੜੇ ਦੇ ਆ, ਚਾਹੇ ਤੁਸੀਂ ਬੰਦ ਦੇ ਉੱਥੋਂ ਆਪਣਾ ਪਠਾ ਪੌਂਗ ਡੈਮ ਦੇ ਪਠਾਨਕੋਟ ਵਾਲੀ ਸਾਈਡ ਤੋਂ, ਉਹ ਉਹਨਾਂ ਨੂੰ ਜਦੋਂ ਖੋਲ੍ਹਣ ਦੀ ਲੋੜ ਸੀ ਕਿ ਪਾਣੀ ਆਉਂਦਾ ਹੀ ਹੁੰਦਾ ਇੱਕ ਬਰਸਾਤਾਂ ਦੇ ਸਮੇਂ 'ਚ, ਇੱਕ ਗੱਲ ਤਾਂ ਮੰਨਣ 'ਚ ਆਉਂਦੀ ਹੈ, ਮੰਨੀ ਜਾਂਦੀ ਆ ਕਿ ਇੱਕ ਵਾਰ ਥੋੜ੍ਹੇ ਬਹੁਤ ਹੜ੍ਹ ਤਾਂ ਆਉਂਦੇ ਹੀ ਆਉਂਦੇ ਹਰ ਸਾਲ।
ਪੌਂਗ ਡੈਮ। ਜੀ,
ਸਾਡੇ ਪਿਛਲੇ ਸਾਲ ਵੀ ਆਏ ਅਨੰਦਪੁਰ ਸਾਹਿਬ, ਉਦੋਂ ਪਿਛਲੇ ਸਾਲ ਵੀ ਆਏ, ਬਹੁਤ ਨੁਕਸਾਨ ਹੋਇਆ, ਲੇਕਿਨ ਉਦੋਂ ਵੀ ਸਾਡਾ ਇਹੀ ਦੋਸ਼ ਰਿਹਾ ਕਿ ਇਹਨਾਂ ਨੇ ਟਾਈਮ ਸਿਰ ਫਲੱਡ ਗੇਟ ਨਹੀਂ ਖੋਲ੍ਹੇ।
ਪਾਣੀ ਪਾਣੀ ਆ ਰਿਹਾ, ਪਾਣੀ।
ਇਹ ਜਦੋਂ ਪੂਰਾ ਭਰ ਜਾਂਦਾ, ਜਾਂ ਤਾਂ ਜਾਣ ਕੇ ਪਾਣੀ ਇਕੱਠਾ ਕਰਕੇ ਇੱਕਦਮ ਇਹ ਛੱਡਦੇ ਆ ਤਾਂ ਕਿ ਲੋਕਾਂ ਨੂੰ ਉਹਨਾਂ ਦਾ ਨੁਕਸਾਨ ਹੋ ਸਕੇ। ਇਹ ਜਾਂ ਤਾਂ ਕੋਈ ਕਿਸੇ ਦੀ ਖੁੰਦਕ ਕੱਢਣ ਦਾ ਕੋਈ ਕਾਰਨ ਬਣਦਾ, ਪਿੱਛੇ ਕਿਸਾਨਾਂ ਦੀ ਬੜੀ ਵੱਡੀ ਮੂਵਮੈਂਟ ਚੱਲੀ, ਇਹਦੇ 'ਚ ਬਹੁਤ ਕਈ ਤਰ੍ਹਾਂ ਦੀਆਂ ਸਾਜ਼ਿਸ਼ਾਂ। ਮੈਂ ਤਾਂ ਚਾਹੁੰਦਾ ਕਿ ਇਹਦਾ ਕੋਈ ਨਾ ਕੋਈ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਜਿਹੜੇ ਸਾਡਾ ਕੰਟਰੋਲ ਹੈ ਇਹ ਜਿਹੜਾ ਡੈਮਾਂ ਉੱਤੇ, ਉਹ ਕੀ ਕੰਟਰੋਲ ਸਹੀ ਢੰਗ ਨਾਲ ਕੰਮ ਕਰ ਰਿਹਾ।
ਚਾਵਲਾ ਸਾਹਿਬ, ਵੱਡਾ ਨੁਕਸਾਨ ਜਿਹੜਾ ਇਸ ਸਮੇਂ ਉਹ ਲਗਾਤਾਰ ਪੰਜਾਬ ਦੇ ਵਿੱਚ ਅਸੀਂ ਦੇਖ ਰਹੇ ਹਾਂ। ਮਾਝੇ ਦੀ ਗੱਲ ਕੀਤੀ ਜਾਵੇ, ਮਾਲਵਾ, ਦੁਆਬਾ, ਕੋਈ ਵੀ ਖਿੱਤਾ ਜਿਹੜਾ ਤੇਈ ਦੇ ਤੇਈ ਜ਼ਿਲ੍ਹੇ ਪੰਜਾਬ ਦੇ ਹੜ੍ਹ ਦੀ ਮਾਰ ਹੇਠ ਨੇ। ਸ਼੍ਰੋਮਣੀ ਕਮੇਟੀ ਕਿੱਥੇ ਹੈ? ਜੇਕਰ Akali Dal ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੇ ਜਿਹੜੇ ਰਾਹਤ ਕਾਰਜ ਕੀਤੇ ਜਾ ਰਹੇ ਨੇ, ਉਹ ਡਿਟੇਲ ਦੇ ਵਿੱਚ, ਤਫਸੀਲ ਦੇ ਵਿੱਚ ਦੱਸੋ।
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਵੀ ਕਿਤੇ ਵਿਪਤਾ ਆਉਂਦੀ, ਚਾਹੇ ਪੰਜਾਬ ਜਾਂ ਪੰਜਾਬ ਤੋਂ ਬਾਹਰ, ਸ਼੍ਰੋਮਣੀ ਕਮੇਟੀ ਉੱਥੋਂ ਤੱਕ ਅੱਪੜਦੀ ਹੈ।
ਜੀ।
ਇਹ ਤਾਂ ਹੁਣ ਸਾਡੇ ਘਰ ਦਾ ਮਸਲਾ ਆ ਗਿਆ, ਪੰਜਾਬ ਦਾ ਮਸਲਾ ਆ ਗਿਆ। ਪੰਜਾਬ ਦੇ ਵਿੱਚ ਕੋਈ ਵੀ ਜਿੱਥੇ ਵੀ ਦਰਿਆ ਨੇੜੇ ਲੱਗਦੇ ਆ, ਨਹਿਰਾਂ ਜਾਂਦੀਆਂ, ਕੋਈ ਇਲਾਕਾ ਇਸ ਵੇਲੇ ਪੰਜਾਬ ਦਾ ਹੜ੍ਹਾਂ ਤੋਂ ਨਹੀਂ ਬਚਿਆ।
ਪਾਣੀ ਆ ਗਿਆ ਜੀ।
ਜੇ ਤੁਸੀਂ ਦੇਖ ਲਓ ਪਿਛਲੇ ਦਿਨਾਂ ਵਿੱਚ ਸੁਲਤਾਨਪੁਰ ਲੋਧੀ ਵਾਲੀ ਸਾਈਡ, ਜਿੱਥੇ ਵੱਡਾ ਸਤਲੁਜ ਦਾ ਵੀ ਦਰਿਆ ਜਿਹੜਾ ਉਹ ਲੰਘਦਾ, ਬਿਆਸ ਦਾ ਵੀ ਜਿਹੜਾ ਏਰੀਆ ਪਰੇ ਡੇਰਾ ਬਾਬਾ ਨਾਨਕ ਵਾਲੀ ਸਾਈਡ, ਉਹ ਸਾਰਾ ਏਰੀਆ, ਇਸ ਦੇ ਨਾਲ ਜਿਹੜਾ ਘੱਗਰ ਨਦੀ ਦੇ ਕੰਢਿਆਂ 'ਤੇ ਉਹ ਸੁਨਾਮ ਹੈ ਜਾਂ ਪਟਿਆਲਾ ਜ਼ਿਲ੍ਹੇ ਆ, ਉਹਨਾਂ 'ਚ ਬਹੁਤ ਭਾਰੀ ਜਿਹੜਾ ਹੜ੍ਹ ਆਇਆ ਵਿਆ।
ਅਜਨਾਲਾ ਜੀ।
ਕੋਈ ਵੀ ਇਲਾਕਾ ਜਿਹੜਾ ਉਹ ਨਹੀਂ ਬਚਿਆ। ਉਹਦਾ ਕਾਰਨ ਆ ਆ ਮੈਂ ਇਸ ਵੇਲੇ ਅਸੀਂ ਅਨੰਦਪੁਰ ਸਾਹਿਬ ਖੜ੍ਹੇ ਆ, ਤੁਸੀਂ ਵੇਖ ਰਹੇ ਆ ਇਹ ਨਦੀ ਉੱਤੇ ਕਿ ਕਿਵੇਂ ਨਦੀ ਦੇ ਵਿੱਚ ਜਿਹੜੇ ਰੇਤਾ ਦੇ ਢੇਰ ਲੱਗੇ ਹੋਏ ਆ, ਕਿਵੇਂ ਇਹਦੇ ਸਰਕੜਾ ਕਿੰਨਾ ਪਿਆ, ਪਾਣੀ ਨੂੰ ਨਿਕਲਣ ਨੂੰ ਕੋਈ ਰਾਹ ਨਹੀਂ। ਦਰਿਆ ਕਿਉਂ ਅੱਜ ਭਰੇ ਪਏ ਆ? ਦਰਿਆ ਇਸ ਵਾਸਤੇ ਭਰੇ ਪਏ ਕਿ ਦਰਿਆਵਾਂ ਨੂੰ ਖਾ ਉਹਨਾਂ ਦੀ ਕੋਈ ਸਫਾਈ ਨਹੀਂ ਕੀਤੀ ਗਈ।
ਲੱਗਦਾ ਹੈ ਵੀ ਕਿ ਸਰਕਾਰ ਜਿਹੜੇ ਅਗਾਊਂ ਪ੍ਰਬੰਧ ਕਰਨੇ ਚਾਹੀਦੇ ਸੀ ਹੜ੍ਹਾਂ ਦੇ ਨਾਲ ਲੜਨ ਦੇ ਲਈ, ਉਹ ਅਗਾਊਂ ਪ੍ਰਬੰਧ ਕਰਨ 'ਚ ਫੇਲ ਹੋਈ ਹੈ।
ਸਰਕਾਰ ਤਾਂ ਬਹੁਤ ਬੁਰੀ ਤਰ੍ਹਾਂ ਨਾਕਾਮ ਹੋਈ ਆ। ਜਿਹੜਾ ਅੱਜ ਭਗਵੰਤ ਮਾਨ ਹਸਪਤਾਲ 'ਚ ਪਿਆ, ਉਹ ਐਵੇਂ ਨਹੀਂ ਪਿਆ। ਉਹ ਕੁਛ ਤਾਂ ਲੋਕਾਂ ਦੀਆਂ ਬਦਅਸੀਸਾਂ ਵੀ ਹੁੰਦੀਆਂ ਤੇ ਕੁਛ ਆਪਣਾ ਮਾਨਸਿਕ ਵੀ ਸੰਤੁਲਨ ਬੰਦੇ ਦਾ ਗਵਾਚ ਜਾਣਾ, ਜਦੋਂ ਏਡਾ ਵੱਡਾ ਮੰਜ਼ਰ ਨੁਕਸਾਨ ਦਾ ਤੇ ਲੋਕਾਂ ਦਾ ਜਿਹੜਾ ਘਾਣ ਹੋ ਰਿਹਾ ਅੱਜ ਜਦੋਂ ਸਾਹਮਣੇ ਆਉਂਦਾ ਇਹ, ਉਦੋਂ ਫਿਰ ਪਲਸਾਂ ਥੱਲੇ ਹੀ ਜਾਂਦੀਆਂ ਹੁੰਦੀਆਂ ਵੀ ਇਹ ਕੀ ਬਣ ਗਿਆ।
ਪਰ ਚਾਵਲਾ ਸਾਹਿਬ, ਜਿਸ ਤਰੀਕੇ ਦੇ ਨਾਲ ਸਰਕਾਰ ਦੇ ਮੰਤਰੀਆਂ ਦੇ ਵੱਲੋਂ ਡੰਗੇ ਲਗਾਏ ਜਾ ਰਹੇ ਨੇ, ਆਪ ਜਾ ਜਾ ਕੇ ਡੰਗਿਆਂ ਦੇ ਉੱਪਰ ਜਿਹੜੇ ਬੰਨ੍ਹ ਹੈ ਉਹਨਾਂ ਨੂੰ ਮਜ਼ਬੂਤ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੱਗਦਾ ਨਹੀਂ ਕਿ ਕੰਮ ਹੋ ਰਿਹਾ ਸਰਕਾਰ ਦੇ ਵੱਲੋਂ?
ਕਿਹੜਾ ਸਰਕਾਰ ਦਾ ਕੰਮ ਹੋ ਰਿਹਾ? ਡੰਗੇ ਕਿਤੇ ਐਂ ਲੱਗਦੇ ਜਿਵੇਂ ਇਹ ਲਾ ਰਹੇ ਆ, ਰੇਤਾ ਦੀਆਂ ਬੋਰੀਆਂ ਭਰ ਕੇ ਲੈ ਜਾਓ, ਦੂਜਾ ਕਰ ਲਓ।
ਹੂੰ
ਨਾਲੇ ਚਲਦੇ ਪਾਣੀ ਵਿੱਚ ਕਦੇ ਡੰਗੇ ਨਹੀਂ ਲੱਗਦੇ।
ਜੀ।
ਚਲਦਾ ਪਾਣੀ ਦਾ ਵਹਾਅ ਵਾਹ ਕੇ ਨਾਲ ਦੀ ਨਾਲ ਲੈ ਕੇ ਜਾ ਰਿਹਾ ਤੇ ਉੱਥੇ ਜਿਹੜੀਆਂ ਬੋਰੀਆਂ ਸਿੱਟੋਗੇ ਉਹੀ ਮਾਰੀ ਜਾਂਦੀਆਂ। ਤੁਸੀਂ ਵੇਖੋ ਕਿੰਨੇ ਵੱਡੇ ਵੱਡੇ ਪਾੜ ਪੈ ਗਏ, ਦਰਿਆਵਾਂ ਵਿੱਚ ਪੈ ਗਏ, ਨਹਿਰਾਂ ਵਿੱਚ ਪੈ ਗਏ। ਇੱਕ ਥਾਂ ਤੇ ਵੀ ਕਿ ਜੇ ਸਫਾਈ ਕੀਤੀ ਹੁੰਦੀ ਤੇ ਪਾਣੀ ਸਿੱਧਾ ਭੱਜਿਆ ਜਾਂਦਾ, ਰੁਕਦਾ ਹੀ ਨਾ।
ਇਹ ਪੜਚੋਲ ਕਰਨ ਦੀਆਂ ਗੱਲਾਂ ਨੇ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਪਰ ਸ਼੍ਰੋਮਣੀ ਕਮੇਟੀ ਵੱਲੋਂ ਕੀ ਕਾਰਜ ਕੀਤੇ ਜਾ ਰਹੇ ਨੇ? ਕਿਉਂਕਿ ਪੰਜਾਬ ਜਿਹੜਾ ਹੜ੍ਹਾਂ ਦੀ ਮਾਰ ਹੇਠ ਹੈ, ਲੋਕ ਜਿਹੜੇ ਤਰਾਹੀ ਤਰਾਹੀ ਕਰ ਰਹੇ ਨੇ, ਸ਼੍ਰੋਮਣੀ ਕਮੇਟੀ ਦੇ ਕਾਰਜ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੋਕਾਂ ਦੀ ਇਸ ਮੁਸੀਬਤ ਦੀ ਘੜੀ ਵਿੱਚ ਜਿਹੜੇ ਆਪਣੇ ਕਾਰਜ ਹੈ ਉਹਨਾਂ ਨੂੰ ਲੋਕਾਂ ਤੱਕ ਜਿਹੜਾ ਲੰਗਰ ਪਹੁੰਚਾਉਣਾ, ਪਸ਼ੂਆਂ ਦਾ ਚਾਰਾ ਪਹੁੰਚਾਉਣਾ, ਜਿੱਥੇ ਹੁਣ ਡੀਜ਼ਲ ਦੀ ਲੋੜ ਹੈ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਵੇਲੇ ਪੰਜਾਬ ਦੇ ਵਿੱਚ ਉਹ ਕਿਸੇ ਜ਼ਿਲ੍ਹੇ ਨੂੰ ਨਹੀਂ ਛੱਡ ਰਹੇ, ਕਿਸੇ ਥਾਂ ਨੂੰ ਨਹੀਂ ਛੱਡ ਰਹੇ। ਜਿੱਥੇ ਹੜ੍ਹ ਦੀ ਅਗਲੀ ਸਥਿਤੀ ਬਣਦੀ ਆ, ਉੱਥੇ ਅੱਜ ਪਠਾਨਕੋਟ ਦੇ ਏਰੀਏ ਵਿੱਚ ਤੁਰੇ ਫਿਰਦੇ ਆ। ਪਹਿਲਾਂ ਸੁਲਤਾਨਪੁਰ ਗਏ, ਪਟਿਆਲੇ ਵੱਲ ਸ਼ਤਰਾਣੇ ਗਏ, ਇੱਥੇ ਚ ਰੋਪੜ ਜ਼ਿਲ੍ਹੇ 'ਚ ਚਮਕੌਰ ਸਾਹਿਬ ਵਾਲੇ ਪਾਸੇ ਗਏ, ਬਹੁਤ ਥਾਵਾਂ 'ਤੇ ਸਰਦਾਰ ਸੁਖਬੀਰ ਸਿੰਘ ਬਾਦਲ ਗਏ ਆ।
ਹੂੰ ਅਜਨਾਲਾ, ਮੋਹਾਲੀ
ਲੋਕਾਂ ਦੀਆਂ ਦੋ ਤਿੰਨ ਮੋਟੀਆਂ ਮੰਗਾਂ ਸੀ ਵੀ ਸਾਨੂੰ ਡੀਜ਼ਲ ਚਾਹੀਦਾ ਤਾਂ ਕਿ ਅਸੀਂ ਜੇਸੀਬੀਆਂ ਚਲਾ ਸਕੀਏ, ਟਰੈਕਟਰ ਚਲਾ ਸਕੀਏ, ਮਿੱਟੀ ਲਿਆ ਸਕੀਏ ਉਹਨਾਂ ਕੰਮਾਂ ਵਾਸਤੇ।
ਜੀ।
ਤੇ ਜਿਹੜੀਆਂ ਤਾਰਾਂ ਚਾਹੀਦੀਆਂ, ਜਿਹੜੇ ਜਾਲ ਚਾਹੀਦੇ ਆ ਤਾਂ ਕਿ ਡੰਗੇ ਲਾ ਸਕੀਏ, ਉਹਨਾਂ ਵਾਸਤੇ ਨਗਦ ਪੈਸੇ ਕੈਸ਼ ਰਾਸ਼ੀ ਜਿਹੜੀ ਹੈ ਕਰੋੜਾਂ ਰੁਪਏ ਵਿੱਚ, ਪਤਾ ਨਹੀਂ ਕਿੰਨੇ ਕਰੋੜਾਂ, ਦੋ ਕਰੋੜ ਦੇ ਤਾਂ ਇਹ ਇਕੱਲਾ ਡੀਜ਼ਲ ਹੀ ਡੀਜ਼ਲ ਵੇਖਾ ਹੋ ਗਿਆ ਹੁਣ ਅੱਜ ਤੱਕ ਦਾ ਬਹੁਤ ਵੱਡੀ ਇੱਕ ਰਾਸ਼ੀ ਜਿਹੜੀ ਉਹਨਾਂ ਵੱਲੋਂ ਦਿੱਤੀ ਗਈ ਆ ਤੇ ਬਾਕੀ ਦਾ ਕੋਈ ਅੰਤ ਹੀ ਨਹੀਂ, ਬਹੁਤ ਵੱਡਾ ਅੱਜ।
ਸ਼੍ਰੋਮਣੀ ਕਮੇਟੀ ਦੇ ਵੱਲੋਂ ਵੀ ਜਿਹੜਾ ਦੋ ਕਰੋੜ ਰੁਪਈਆ ਜਿਹੜਾ ਰਾਹਤ ਫੰਡ ਜਿਹੜੇ ਦੇਣ ਦੀ ਜਿਹੜੀ ਅਪੀਲ ਉਹ ਕੀਤੀ ਗਈ
ਉਹੀ ਮੈਂ ਤੁਹਾਨੂੰ ਉੱਥੇ ਹੀ ਦੱਸ ਰਿਹਾ। ਤੇ ਇਹ ਸਾਰੇ ਕੁਛ ਦੇ ਲਈ ਜਿੱਥੇ ਸਰ ਸੁਖਬੀਰ ਸਿੰਘ ਬਾਦਲ ਨੇ ਇਹ ਮੁਹਿੰਮ ਸ਼ੁਰੂ ਕੀਤੀ ਹੈ, ਸਾਡੀ ਪਾਰਟੀ ਦੇ ਪ੍ਰਧਾਨ ਹੈ, ਉਸ ਗੱਲ ਨੂੰ ਉਹਨਾਂ ਦੇ ਜਿਹੜੇ ਦੇਸ਼ਾਂ ਦੇ ਮੁਤਾਬਕ ਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਰਾਹਤ ਵਾਸਤੇ, ਹੜ੍ਹ ਪੀੜਤਾਂ ਦੇ ਵਾਸਤੇ ਉਹਨਾਂ ਨੇ ਦੋ ਕਰੋੜ ਦੀ ਰਾਸ਼ੀ ਜਿਹੜੀ ਜਾਰੀ ਕੀਤੀ ਆ।
ਜੀ। ਹੂੰ
ਅਤੇ ਉਹਦੇ ਤੋਂ ਵੱਡੀ ਗੱਲ ਹੋਈ ਆ ਕਿ ਸਾਡੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਸਾਰੇ ਤੇ ਸਾਰੇ ਸਟਾਫ ਨੇ, ਉਹਨਾਂ ਨੇ ਵੀ ਦੋ ਕਰੋੜ ਰੁਪਈਆ ਇਸ ਰਾਹਤ ਫੰਡ ਵਿੱਚ ਪਾਇਆ ਅਤੇ ਸਾਰੇ ਜਿਹੜੇ ਮੁਲਾਜ਼ਮ ਆ ਉਹ ਜਿਵੇਂ ਅਨੰਦਪੁਰ ਸਾਹਿਬ ਤੋਂ ਹੋਰਨਾਂ ਥਾਵਾਂ ਤੋਂ ਸਾਰੇ ਮੁਲਾਜ਼ਮ ਆਪੋ ਆਪਣਾ ਜਿਹੜਾ ਹਿੱਸਾ ਪਾ ਰਹੇ।
ਜੀ। ਸੁਖਬੀਰ ਬਾਦਲ ਜਿਵੇਂ ਲਗਾਤਾਰ ਗਰਾਊਂਡ ਦੇ ਵਿੱਚ ਆਪ ਡਟੇ ਹੋਏ ਨੇ, ਹੜ੍ਹ ਪੀੜਤ ਜਿਹੜੇ ਲੋਕ ਨੇ ਰਾਬਤਾ ਕਰ ਰਹੇ ਨੇ, ਉਹਨਾਂ ਦੇ ਨਾਲ ਜਿਹੜੀ ਰਾਹਤ ਰਾਸ਼ੀ ਹੈ, ਰਾਹਤ ਰਾਸ਼ੀ ਉਹ ਦੇ ਰਹੇ ਨੇ। ਡਾਊਨ ਦਾ ਲਾਈਨ ਕਿਸ ਤਰ੍ਹਾਂ ਦੇ ਆਦੇਸ਼ ਪਾਰਟੀ ਪ੍ਰਧਾਨ ਦੇ ਵੱਲੋਂ ਦਿੱਤੇ ਗਏ ਨੇ, ਕਿਉਂਕਿ ਖਾਸ ਤੌਰ ਤੇ ਆਪਣੇ ਇਲਾਕੇ ਦੀ ਗੱਲ ਕੀਤੀ ਜਾਵੇ, ਕੀ ਆਦੇਸ਼ ਜਿਹੜੀ ਲੀਡਰਸ਼ਿਪ ਨੂੰ ਮਿਲੇ ਹੋਏ ਆ?
ਦੇਖੋ, ਸਾਡੇ ਮਾਨਯੋਗ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਅੱਜ ਪੰਜਾਬ ਦੇ ਲੋਕਾਂ ਦਾ ਮਸੀਹਾ ਬਣ ਕੇ, ਹਮਦਰਦ ਬਣ ਕੇ, ਉਹਨਾਂ ਲੋਕਾਂ ਦਾ ਮਦਦਗਾਰ ਬਣ ਕੇ ਅੱਜ ਪੰਜਾਬ 'ਚ ਨਿਬੜਿਆ। ਮੈਂ ਇਹ ਗੱਲ ਤੇ ਇੱਕ ਬੜੇ ਮਾਣ ਨਾਲ ਗੱਲ ਕਹਿਣਾ ਕਿ ਜਿਹੜਾ ਦਾਅਵਾ ਅਸੀਂ ਇਹ ਕਰਦੇ ਰਹੇ ਕਿ ਜੋ ਕੁਝ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੀਆਂ ਪਿਛਲੀਆਂ ਸਰਕਾਰਾਂ ਵਿੱਚ ਅਕਾਲੀ ਸਰਕਾਰ ਨੇ ਕੀਤਾ, ਹੁਣ ਲੋਕ ਇਸ ਗੱਲ ਤੇ ਨਹੀਂ ਉੱਠ ਖੜੇ ਹੋਏ ਆ। ਉਹ ਕਿਸੇ ਨੂੰ ਵੀ ਲਾਈਕ ਨਹੀਂ ਕਰ ਰਹੇ, ਕਿਉਂਕਿ ਦੋ ਸਰਕਾਰਾਂ ਸੀ ਮੁੱਖ ਪੰਜਾਬ ਦੇ, ਦੋ ਪਾਰਟੀਆਂ ਹੋ ਗਈਆਂ, ਇੱਕ ਕਾਂਗਰਸ ਤੇ ਇੱਕ ਆਮ ਪਾਰਟੀ, ਜਿਨ੍ਹਾਂ ਨੇ ਦੋਵਾਂ ਸਰਕਾਰਾਂ ਨੇ ਕੱਖ ਵੀ ਡੱਕਾ ਭੰਨ ਕੇ ਨਹੀਂ ਦੂਹਰਾ ਕੀਤਾ, ਕੋਈ ਸੜਕ ਨਹੀਂ ਬਣਾਈ, ਕੋਈ ਲੋਕਾਂ ਨੂੰ ਫਾਇਦਾ ਨਹੀਂ ਦਿੱਤਾ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਆਪੋਜੀਸ਼ਨ 'ਚ ਹੁੰਦਿਆਂ, ਕੋਈ ਸਰਕਾਰ ਵਿੱਚ ਨਾ ਹੁੰਦਿਆਂ ਐਡਾ ਵੱਡਾ ਕਾਰਜ ਕਰਨਾ, ਪੈਸੇ ਸੰਗਤ ਦਰਸ਼ਨ ਵਾਂਗੂ ਪੈਸੇ ਵੰਡਣੇ, ਉਹਨਾਂ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਉਣੀ, ਉਹਨਾਂ ਲੋਕਾਂ ਨੂੰ ਡੀਜ਼ਲ ਤੱਕ ਦੇਣਾ, ਹੋਰ ਸਮਾਨ ਦੇਣਾ, ਇਹ ਗੱਲ ਸਿੱਧ ਕਰਦੀ ਆ ਕਿ Akali Dal ਨੇ ਹਮੇਸ਼ਾ ਜੋ ਕਿਹਾ ਉਹ ਕੀਤਾ। ਇਹ ਸਭ ਤੋਂ ਮੈਂ ਸਮਝਦਾ ਕਿ ਇੱਕ ਵੱਡਾ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਉਹਦੀ ਇੱਕ ਵੱਡੀ ਸੇਵਾ, ਅੱਜ ਉਹਨੇ ਪੰਜਾਬ ਦੇ ਲੋਕਾਂ ਦੀ ਸਹੀ ਮਾਇਨਿਆਂ ਵਿੱਚ ਜਿਹੜੀ ਹੱਥੀਂ ਸੇਵਾ ਕਰਨ ਵਾਲੀ, ਸਾਡੇ ਬਿਨ ਸੇਵਾ ਤਰੇਗਾ ਹੱਥ ਪੈਰ ਥਾਂ ਥਾਂ ਤੇ ਉਹ ਜਾ ਕੇ ਲੋਕਾਂ ਦੇ ਦੁੱਖ ਦਾ ਇਕੱਲਾ ਭਾਈਵਾਲ ਨਹੀਂ ਬਣਿਆ, ਹਾਲ ਚਾਲ ਪੁੱਛਣ ਨਹੀਂ ਗਿਆ, ਉਹਨਾਂ ਨੂੰ ਮਦਦ ਦੇਣ ਵਾਸਤੇ ਅੱਜ ਉਹ ਥਾਂ ਥਾਂ ਤੇ ਪਹੁੰਚੇ ਆ। ਅੱਜ ਉਹ ਪੰਜਾਬ ਦੇ ਲੋਕਾਂ ਦਾ ਮਸੀਹਾ ਬਣਿਆ ਤੇ ਲੋਕ ਉਡੀਕ ਰਹੇ ਆ ਕਿ ਕਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਵਿੱਚ ਪੰਜਾਬ ਦੀ ਵਾਗਡੋਰ ਆਵੇਗੀ ਤੇ ਪੰਜਾਬ ਜਿਹੜਾ ਸੁਰੱਖਿਅਤ ਹੋ ਸਕੇ।
ਸੋ ਬਿਲਕੁਲ ਇਹ ਸਨ ਭਾਈ ਅਮਰਜੀਤ ਸਿੰਘ ਚਾਵਲਾ, ਸ਼੍ਰੋਮਣੀ ਕਮੇਟੀ ਮੈਂਬਰ ਤੇ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ। ਉਹਨਾਂ ਜਾਣਕਾਰੀ ਦਿੱਤੀ ਕਿ ਕਿਸ ਤਰੀਕੇ ਦੇ ਨਾਲ ਸ਼੍ਰੋਮਣੀ Akali Dal ਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਪੰਜਾਬ ਨੂੰ ਇਸ ਔਖੀ ਘੜੀ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਲਗਾਤਾਰ ਸੁਖਬੀਰ ਸਿੰਘ ਬਾਦਲ ਜਿੱਥੇ ਕੰਮ ਕਰ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਲਗਾਤਾਰ ਕਾਰਜਸ਼ੀਲ ਨੇ। ਉਸ ਤੋਂ ਇਲਾਵਾ ਤਮਾਮ ਜਿਹੜੇ ਸ਼੍ਰੋਮਣੀ Akali Dal ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਵਰਕਰ ਨੇ, ਉਹ ਲਗਾਤਾਰ ਇਸ ਕੰਮ ਦੇ ਵਿੱਚ ਜੁਟੇ ਹੋਏ ਨੇ। B S Chana, P T C news, Shri Anandpur Sahib.